ਹਾਂਜੀ ਦੋਸਤੋ, ਇੱਕ ਚੰਗੇ ਵਜਨ ਵਾਲੀ ਆਪਾਂ ਤੁਹਾਨੂੰ ਚੰਗੀ ਸਿਹਤ ਵਾਲੀ ਤੇ ਚੰਗੇ ਥਣ ਲੇਵੇ ਵਾਲੀ ਆਪਾਂ ਤੀਜੇ ਸੂਏ ਸੂਣ ਵਾਲੀ ਇੱਕ ਮੱਝ ਲੈ ਕੇ ਆਏ ਆ। ਥਣ ਲੇਵੇ ਦੀ ਪੂਰੀ ਮਿੱਤਰੋ ਸਾਫ ਆ, ਤੁਰਦੀ ਦਾ ਤੁਸੀਂ ਹਵਾਨਾ ਤੋਰੋ ਜੀ ਮਾੜਾ ਜਿਹਾ ਦਿਖਾ ਦਿੰਦੇ ਆ। ਠੰਡੀ ਸੀਲ ਦਾ ਵੀ ਬਹੁਤ ਜ਼ਿਆਦੇ ਆ, ਵਜਨ ਵੀ ਆਪਾਂ ਕਹਿ ਸਕਦੇ ਆ ਬਹੁਤ ਫੁੱਲ ਬਟਾ ਫੁੱਲ ਹੈ। ਮੋੜ ਲਓ ਜੀ ਉਰੇ। ਤੇ ਵੀਡੀਓ ਆਪਾਂ ਮਿੱਤਰੋ ਸ਼ਹਿਰ ਭਿੱਖੀ ਦੇ ਵਿੱਚੋਂ ਬਣਾ ਰਹੇ ਆ। ਤਾਜ ਹੋਟਲ ਦੀ ਬੈਕ ਸਾਈਡ ਬਾਈ ਦਾ ਘਰ ਹੈ, ਸੁਖਵਿੰਦਰ ਦੇ ਘਰੋਂ ਮਿੱਤਰੋ ਆਪਾਂ ਇਹ ਵੀਡੀਓ ਬਣਾ ਰਹੇ ਆ। ਤੀਜੇ ਸੂਏ ਇਹਨੇ ਸੂਣਾ ਤੇ 5-7 ਦਿਨਾਂ ਦੀ ਮਿੱਤਰੋ ਕੱਚੀ ਆ, ਵਜਨ ਚੰਗਾ, ਚੰਗੀ ਸੰਭੀ ਵੀ ਆ। ਰੁਕੋ ਜੀ। ਥਣ ਲੇਵੇ ਦੀ ਪੂਰੀ ਮਿੱਤਰੋ ਸਾਫ ਆ, ਥੋੜਾ ਜਿਹਾ ਕੈਮਰੇ ਤੋਂ ਜ਼ਰੂਰ ਡਰਦੀ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ ਤਾਂ ਬਾਈ ਦੇ ਨਾਲ ਕਰ ਸਕਦੇ ਹੋ ਮਿੱਤਰੋ ਤੁਸੀਂ ਸੰਪਰਕ। ਚੰਗਾ ਸੋਹਣਾ ਥਣ ਹੈ, ਚੰਗਾ ਵਜਨ ਹੈ, ਚੰਗੀ ਮਿੱਤਰੋ ਸੰਭੀ ਵੀ ਆ ਤੇ ਚੰਗੀ ਗਾਹਾਂ ਬਾਈ ਕਹਿੰਦਾ ਵੀ ਟੀਕਾ ਲੱਗਿਆ ਵਾ। ਤੁਰਦੀ ਲੈ ਚਲੋ ਜੀ, ਉੱਥੇ ਬੰਦ। ਤੁਰਦੀ ਆਪਾਂ ਇੱਕ ਵਾਰੀ ਦਿਖਾ ਦਿੰਨੇ ਆ। ਤੇ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਪਸੰਦ ਆਉਂਦੀ ਆ, ਬਾਈ ਦਾ ਜਿਹੜਾ ਫੇਰ ਆਪਾਂ ਕਹਿੰਦੇ ਆ ਘਰ ਤਾਜ ਹੋਟਲ ਦੇ ਰੈਸਟੋਰੈਂਟ ਦੇ ਬੈਕ ਸਾਈਡ ਗਲੀ ਦੇ ਵਿੱਚ ਬਾਈ ਦਾ ਘਰ ਹੈ। ਸ਼ਹਿਰ ਭਿੱਖੀ ਆ, ਤਹਿਸੀਲ ਭਿੱਖੀ ਆ ਤੇ ਜ਼ਿਲ੍ਹਾ ਹੈਗਾ ਜੀ ਮਾਨਸਾ। ਤੇ ਰੇਟ ਬਾਈ ਨੇ ਇਹਦਾ 1.5 ਲੱਖ ਕੀਤਾ। ਰੁਕੋ ਜੀ। ਸਿੰਗ ਸੋਹਣਾ, ਵਜਨ ਚੰਗਾ ਤੇ ਚੰਗੀ ਫਿਰ ਆਪਾਂ ਕਹਿੰਦੇ ਮਿੱਤਰੋ ਸੰਭੀ ਵੀ ਆ। ਠੰਡੀ ਸੀਲ ਬਹੁਤ ਜ਼ਿਆਦੇ ਆ, ਪਰ ਕੈਮਰੇ ਤੋਂ ਮਿੱਤਰੋ ਥੋੜਾ ਜਿਹਾ ਓਪਰਾ ਪਸ਼ੂ ਮੰਨਦਾ ਹੈ। ਬਿਲਕੁਲ ਆਪਾਂ ਕੋਲੋਂ ਇਹ ਵੀਡੀਓ ਬਣਾ ਰਹੇ ਆ। ਰੇਟ ਬਾਈ ਨੇ ਡੇਢ ਕੀਤਾ, ਡੇਢ ਦੇ ਵਿੱਚੋਂ ਫਿਰ ਆਪਾਂ ਕਹਿੰਦੇ ਵੀ ਮਾਣ ਤਾਣ ਹੋ ਜਾਣਾ ਜਿਹੜੇ ਵੀ ਵੀਰ ਭਰਾ ਨੂੰ ਪਸੰਦ ਆਉਂਦੀ ਆ। ਤੇ 13 ਲੀਟਰ ਬਾਈ ਕਹਿੰਦਾ ਦੁੱਧ ਦਿੱਤਾ ਦੂਜੇ ਸੂਏ ਦਾ। ਤੀਜੇ ਸੂਏ ਵੱਧ ਕੱਢ ਸਕਦੀ ਆ, ਬਰਾਬਰ ਰਹਿ ਸਕਦਾ, ਉਹ ਤੁਹਾਡੀ ਸਾਂਭ ਸੰਭਾਲ ਹੈ। ਤੇ ਕੱਲੀ ਕੱਲੀ ਚੀਜ਼ ਆਪਾਂ ਮਿੱਤਰੋ ਤੁਹਾਨੂੰ ਦਿਖਾ ਰਹੇ ਹਾਂ ਤਾਂ ਜੋ ਜਿਹੜਾ ਵੀ ਭਰਾ ਕੋਈ ਚੱਲ ਕੇ ਆਵੇ, ਮੁੜ ਕੇ ਨਾ ਜਾਵੇ। ਤੇ ਬਾਈ ਦਾ ਜਿਹੜਾ ਫੋਨ ਨੰਬਰ ਹੈ, ਨੰਬਰ ਆ ਬਾਈ ਦਾ 9872296643, 9872296643 ਬਾਈ ਦਾ ਫੋਨ ਨੰਬਰ ਹੈ। ਤੇ ਘਰੇਲੂ ਇਹ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ। ਤੀਜੇ ਸੂਏ ਮਿੱਤਰੋ ਇਹਨੇ ਸੂਣਾ, 2 4 5 4 ਦਿਨਾਂ ਦੀ ਕੱਚੀ ਆ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਪਸੰਦ ਆਉਂਦੀ ਆ ਤਾਂ ਕਰ ਸਕਦੇ ਹੋ ਬਾਈ ਦੇ ਨਾਲ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।